ਅੱਜ ਪੰਜਾਬ ਦੇ ਵਿੱਚ ਬੱਸਾਂ ਨੂੰ ਬ੍ਰੇਕ ਲੱਗੇਗੀ। ਪੰਜਾਬ ਰੋਡਵੇਜ਼, ਪਨਬੱਸ ਤੇ PRTC ਦਾ ਚੱਕਾ ਜਾਮ ਹੋਵੇਗਾ। ਠੇਕਾ ਮੁਲਾਜ਼ਮ ਬੱਸਾਂ ਦਾ ਚੱਕਾ ਜਾਮ ਕਰਨਗੇ। ਹਰੇਕ ਜ਼ਿਲ੍ਹੇ ਦੇ ਵਿੱਚ 2 ਘੰਟੇ ਦੇ ਲਈ ਬੱਸਾਂ ਦਾ ਚੱਕਾ ਜਾਮ ਰੱਖਿਆ ਜਾਏਗਾ। ਕਿਲੋਮੀਟਰ ਸਕੀਮ ਦੇ ਅਧੀਨ ਨਵੀਆਂ ਬੱਸਾਂ ਦਾ ਅੱਜ ਟੈਂਡਰ ਖੁੱਲ੍ਹਣਾ ਹੈ। ਜੇ ਟੈਂਡਰ ਖੁੱਲਿਆ ਤਾਂ ਬੱਸਾਂ ਪੱਕੇ ਤੌਰ ਦੇ ਉੱਤੇ ਬੰਦ ਹੋਣਗੀਆਂ। ਪ੍ਰਦਰਸ਼ਨਕਾਰੀ ਮੁਲਾਜ਼ਮਾਂ ਦੇ ਵੱਲੋਂ, ਠੇਕਾ ਮੁਲਾਜ਼ਮਾਂ ਦੇ ਵੱਲੋਂ ਸਰਕਾਰ ਨੂੰ ਇਹ ਚੇਤਾਵਨੀ ਦਿੱਤੀ ਗਈ ਹੈ। ਤਾਂ ਲਗਾਤਾਰ ਕਿਲੋਮੀਟਰ ਸਕੀਮ ਦਾ ਵਿਰੋਧ ਕਰ ਰਹੇ ਨੇ ਪੰਜਾਬ ਦੇ ਇਹ ਠੇਕਾ ਮੁਲਾਜ਼ਮ। ਸਰਕਾਰ ਨੂੰ ਮੁਲਾਜ਼ਮ ਵਿਰੋਧੀ ਕਰਾਰ ਦਿੱਤਾ ਜਾ ਰਿਹਾ ਹੈ। ਹਰੇਕ ਜ਼ਿਲ੍ਹੇ ਦੇ ਵਿੱਚ 2 ਘੰਟੇ ਦੇ ਲਈ ਬੱਸਾਂ ਦਾ ਚੱਕਾ ਜਾਮ ਰੱਖਿਆ ਜਾਏਗਾ ਲਾਜ਼ਮੀ ਤੌਰ ਦੇ ਉੱਤੇ। ਬੇਸ਼ੱਕ 2 ਘੰਟੇ ਦੀ ਸਮਾਂ ਸੀਮਾ ਇਹ ਚੱਕਾ ਜਾਮ ਦੀ ਰੱਖੀ ਗਈ ਹੈ, ਪਰ ਇਸ ਦੇ ਨਾਲ ਵੱਡੇ ਪੱਧਰ ਦੇ ਉੱਤੇ ਲੋਕਾਂ ਦੀ ਖੱਜਲ ਖੁਆਰੀ ਹੋਏਗੀ। ਜਿਹੜੇ ਲੋਕ ਨਿਤ ਦਿਨ ਆਪਣੇ ਕੰਮਾਂ ਕਾਰਾਂ ਦੇ ਉੱਤੇ ਜਾਣੇ ਨੇ, ਜਦੋਂ 2 ਘੰਟੇ ਬੱਸਾਂ ਦੇ ਚੱਕੇ ਨੂੰ ਬ੍ਰੇਕ ਰਹੇਗੀ ਤਾਂ ਸਿੱਧੇ ਤੌਰ ਦੇ ਉੱਤੇ ਅਸਰ ਪੰਜਾਬ ਦੇ ਲੋਕਾਂ ਦੇ ਉੱਤੇ ਹੋਏਗਾ। ਪੰਜਾਬ ਰੋਡਵੇਜ਼ PRTC ਦੇ ਠੇਕਾ ਮੁਲਾਜ਼ਮ ਚੱਕਾ ਜਾਮ ਦਾ ਐਲਾਨ ਕਰ ਚੁੱਕੇ ਨੇ। 2 ਘੰਟੇ ਅੱਜ ਹਰ ਇੱਕ ਜ਼ਿਲ੍ਹੇ ਦੇ ਵਿੱਚ ਬੱਸਾਂ ਦਾ ਚੱਕਾ ਜਾਮ ਰੱਖਿਆ ਜਾਏਗਾ ਤੇ ਨਾਲ ਹੀ ਮੁਲਾਜ਼ਮਾਂ ਦੇ ਵੱਲੋਂ ਸਰਕਾਰ ਨੂੰ ਚੇਤਾਵਨੀ ਦਿੱਤੀ ਹੈ ਕਿ ਜੇਕਰ ਅੱਜ ਕਿਲੋਮੀਟਰ ਸਕੀਮ ਦੇ ਰਾਹੀਂ ਬੱਸਾਂ ਦਾ ਟੈਂਡਰ ਖੁੱਲ੍ਹਦਾ ਹੈ, ਅਧੀਨ ਨਵੀਆਂ ਜਿਹੜੀਆਂ ਬੱਸਾਂ ਦਾ ਟੈਂਡਰ ਖੋਲ੍ਹਿਆ ਜਾਂਦਾ ਹੈ, ਤਾਂ ਬੱਸਾਂ ਦਾ ਪੱਕੇ ਤੌਰ ਦੇ ਉੱਤੇ ਚੱਕਾ ਜਾਮ ਕੀਤਾ ਜਾਏਗਾ, ਪੱਕੇ ਤੌਰ ਦੇ ਉੱਤੇ ਹੜਤਾਲ ਕੀਤੀ ਜਾਏਗੀ। ਤਾਂ ਇਸ ਖਬਰ ਦੇ ਉੱਤੇ ਵਧੇਰੇ ਜਾਣਕਾਰੀ ਦੇ ਨਾਲ ਮੇਰੇ ਸਹਿਯੋਗੀ ਮਨਜੋਤ ਸਿੰਘ ਕੰਗ ਲਾਈਵ ਜੁੜੇ ਨੇ। ਤਾਂ ਮਨਜੋਤ, ਸਿੱਧੇ ਤੌਰ ਦੇ ਉੱਤੇ ਅਸਰ ਇਸ ਹੜਤਾਲ ਦਾ, ਇਸ ਬ੍ਰੇਕ ਦਾ ਲੋਕਾਂ ਦੇ ਉੱਤੇ ਹੋਣਾ ਹੈ। ਫਿਲਹਾਲ ਕੀ ਕੁਝ ਕੋਸ਼ਿਸ਼ ਸਰਕਾਰ ਦੀ ਹੈ ਕਿ ਮੁਲਾਜ਼ਮਾਂ ਨੂੰ ਮਨਾ ਲਿਆ ਜਾਵੇ?
ਦੇਖੋ ਅਮਨ, ਕਿਉਂਕਿ ਅਜੇ ਤੱਕ ਇਸ ਬਾਬਤ ਕੋਈ ਵੀ ਗੱਲਬਾਤ ਜਿਹੜੀ ਉਹ ਇਹਨਾਂ ਅਹੁਦੇਦਾਰਾਂ ਦੇ ਨਾਲ ਨਹੀਂ ਹੋਈ, ਕਿਉਂਕਿ ਪੰਜਾਬ ਰੋਡਵੇਜ਼, ਪਨਬੱਸ ਅਤੇ PRTC ਦਾ ਜ਼ਿਕਰ ਕਰ ਲਈਏ ਤਾਂ ਲਗਾਤਾਰ ਉਹ ਆਪਣੀਆਂ ਮੰਗਾਂ ਮਨਵਾਉਣ ਦੇ ਲਈ ਲੱਗੇ ਹੋਏ ਨੇ। ਲਗਭਗ 55 ਤੋਂ 60 ਵਾਰ ਜਿਹੜੀ ਹੈ ਉਹ ਮੀਟਿੰਗਾਂ ਲਗਾਤਾਰ ਦੌਰ ਜਾਰੀ ਹੈ, ਫਿਰ ਚਾਹੇ ਉਹ ਮੁੱਖ ਮੰਤਰੀ ਦੇ ਨਾਲ ਵੀ ਜਾਂ ਟਰਾਂਸਪੋਰਟ ਮੰਤਰੀ ਦੇ ਨਾਲ, ਉਸ ਤੋਂ ਇਲਾਵਾ ਸੈਕਟਰੀ, ਬਾਕੀ ਅਹੁਦੇਦਾਰਾਂ ਨਾਲ। ਪਰ ਅੱਜ ਤੱਕ ਕਿਸੇ ਤਰੀਕੇ ਦਾ ਕੋਈ ਮੰਗਾਂ ਦੇ ਵਿੱਚ ਸੁਧਾਰ ਆਉਂਦਾ ਹੋਇਆ ਨਹੀਂ ਦਿਖਾਈ ਦਿੱਤਾ, ਕਿਉਂਕਿ ਤਨਖਾਹਾਂ ਦੇ ਵਿੱਚ ਲਗਾਤਾਰ ਘਾਟੇ ਨਹੀਂ, ਕਿਉਂਕਿ ਤਨਖਾਹ ਸਮੇਂ ਦੇ ਅਨੁਸਾਰ ਨਹੀਂ ਦਿੱਤੀ ਜਾ ਰਹੀ। ਉਸ ਤੋਂ ਇਲਾਵਾ ਵੱਡੀ ਮੰਗ ਜਿਹੜੀ ਹੈ ਉਹ ਪ੍ਰਾਈਵੇਟ ਕਿਲੋਮੀਟਰ ਸਕੀਮ ਜਿਹੜੀ ਹੈ ਉਸ ਨੂੰ ਬੰਦ ਕਰਨ ਦੀ ਹੈ, ਕਿਉਂਕਿ ਉਸ ਨੂੰ ਲੈ ਕੇ ਵੀ ਜਿਹੜਾ 17 ਔਰ 23 ਤਰੀਕ ਦਾ ਟੈਂਡਰ ਸੀ ਜੋ ਅੱਜ 23 ਤਰੀਕ ਨੂੰ ਖੁੱਲਣ ਜਾ ਰਿਹਾ, ਜਿਸ ਦੇ ਵਿੱਚ ਪ੍ਰਾਈਵੇਟ ਬੱਸਾਂ ਨੂੰ ਕਿਲੋਮੀਟਰ ਸਕੀਮ ਦੇ ਅਧੀਨ ਪਾਉਣ ਦਾ ਜ਼ਿਕਰ ਹੈ। ਤਾਂ ਇਸ ਵਕਤ ਵੀ ਅਸੀਂ 43 ਬੱਸ ਸਟੈਂਡ ਦੇ ਬਾਹਰ ਖੜੇ ਹਾਂ। ਮੈਂ ਆਪਣੇ ਸਹਿਯੋਗੀ ਜਗਜੀਤ ਨੂੰ ਕਹਾਂਗਾ ਅੰਦਰ ਦੀਆਂ ਤਸਵੀਰਾਂ ਵੀ ਦਿਖਾ ਦੇਵੇ। ਪਰ ਇਸ ਦੇ ਨਾਲ ਨਾਲ ਜਾਣਕਾਰੀ ਇਹ ਹੈ ਕਿ ਹੁਣ ਕੁਝ ਹੀ ਸਮੇਂ ਤੱਕ ਜਿਹੜੀਆਂ ਅੰਦਰੋਂ ਕਾਊਂਟਰਾਂ ਤੋਂ ਬੱਸ ਸਰਵਿਸ ਜਿਹੜੀ ਹੈ ਉਹ ਇਹਨਾਂ ਅਹੁਦੇਦਾਰਾਂ ਵੱਲੋਂ ਬੰਦ ਕਰਨੀ ਸ਼ੁਰੂ ਕਰ ਦਿੱਤੀ ਗਈ ਹੈ ਔਰ ਕੁਝ ਸਮੇਂ ਤੱਕ ਇਹਨਾਂ ਬੱਸਾਂ ਨੂੰ ਬੰਦ ਕਰਕੇ ਜਿਹੜਾ 12 ਤੋਂ ਲੈ ਕੇ 2 ਵਜੇ ਤੱਕ ਧਰਨੇ ਮੁਜ਼ਾਹਰੇ ਕੀਤੇ ਜਾਂਦੇ ਨੇ। ਪਰ ਅਹਿਮ ਗੱਲ ਇਹ ਹੈ ਕਿ ਜੇਕਰ 12 ਤੋਂ 2 ਦੇ ਵਿਚਕਾਰ ਵੀ ਕਿਸੇ ਤਰੀਕੇ ਦਾ ਕੋਈ ਮਸਲਾ ਹੱਲ ਨਹੀਂ ਹੁੰਦਾ ਤਾਂ ਉਸ ਤੋਂ ਬਾਅਦ ਪੱਕੇ ਤੌਰ ਦੇ ਉੱਪਰ ਇਹ ਮੁਲਾਜ਼ਮ ਜਿਹੜੇ ਨੇ ਧਰਨਾ ਮੁਜ਼ਾਹਰਾ ਕਰਨਗੇ ਔਰ ਸਰਕਾਰ ਨੂੰ ਭੰਡਣਗੇ, ਕਿਉਂਕਿ ਜਿਸ ਤਰੀਕੇ ਦੇ ਨਾਲ ਲਗਾਤਾਰ ਪਿਛਲੇ ਦਿਨੀ ਵੀ ਗੱਲਬਾਤ ਚੱਲੀ, ਪਿਛਲੇ ਸ਼ਨੀਵਾਰ ਨੂੰ ਅਮਨ ਪ੍ਰੈਸ ਕਾਨਫਰੰਸ ਵੀ ਚੰਡੀਗੜ੍ਹ ਦੇ ਵਿੱਚ ਹੋਈ, ਉਸ ਦੇ ਵਿੱਚ ਵੀ ਇਹ ਜ਼ਿਕਰ ਕੀਤਾ ਗਿਆ ਕਿ ਅਸੀਂ ਹੁਣ ਤਾਂ ਹੁਣ ਜਿਹੜਾ ਰੋਸ ਕਰਾਂਗੇ, ਲੇਕਿਨ ਜਿਸ ਤਰੀਕੇ ਦੇ ਨਾਲ ਹੁਣ ਅੱਗੇ ਮੰਗਾਂ ਨਹੀਂ ਮੰਨੀਆਂ ਜਾ ਰਹੀਆਂ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਤਰਨਤਾਰਨ ਜਿਮਨੀ ਚੋਣ ਹੈ, ਤਾਂ ਉੱਥੇ ਪਹੁੰਚ ਕੇ ਵੱਖ-ਵੱਖ ਤਰੀਕੇ ਦੇ ਨਾਲ ਮੈਮੋਰੈਂਡਮ ਹੋ ਗਏ ਜਾਂ ਮੋਮੈਂਟੋ ਜਿਹੜੇ ਨੇ ਉਹਨਾਂ ਨੂੰ ਪੰਜਾਬ ਸਰਕਾਰ ਨੂੰ ਭੰਡਾ।
ਸਾਡੇ ਨਾਲ ਰੇਸ਼ਮ ਸਿੰਘ ਜਥੇਬੰਦੀ ਦੇ ਪ੍ਰਧਾਨ ਪੀਆਰਟੀਸੀ ਪਨਬੱਸ ਦੇ ਜੁੜੇ ਨੇ। ਤਾਂ ਰੇਸ਼ਮ ਸਿੰਘ ਜੀ, ਜਿਸ ਤਰੀਕੇ ਦੇ ਨਾਲ ਪ੍ਰਦਰਸ਼ਨ ਦੀ ਕਾਲ ਤੁਸੀਂ ਹਰ ਵਾਰੀ ਦਿੰਦੇ ਹੋ, ਖਾਸ ਤੌਰ ਦੇ ਉੱਤੇ ਪਿਛਲੇ ਕਈ ਸਾਲਾਂ ਤੋਂ ਇਸ ਦਾ ਜ਼ਿਕਰ ਤੁਸੀਂ ਕਰ ਰਹੇ ਹੋ ਕਿ ਇਹਨਾਂ ਸਕੀਮਾਂ ਨੂੰ ਬੰਦ ਕੀਤਾ ਜਾਵੇ, ਪਰ ਲੱਗਦਾ ਕਿ ਇਹ ਪ੍ਰਦਰਸ਼ਨ ਦੇ ਨਾਲ ਤੁਹਾਡੀ ਗੱਲ ਜਿਹੜੀ ਹੈ ਉਹ ਸਰਕਾਰ ਦੇ ਕੰਨਾਂ ਤੱਕ ਪਹੁੰਚੇਗੀ, ਸਰਕਾਰ ਰਾਜ਼ੀ ਹੋ ਜਾਏਗੀ ਤੁਹਾਡੀਆਂ ਮੰਗਾਂ ਦੇ ਲਈ?
ਬਿਲਕੁਲ ਜੀ, ਹੋਰ ਕੋਈ ਸਾਡੇ ਕੋਲ ਚਾਰਾ ਹੀ ਨਹੀਂ ਬਚਿਆ, ਕਿਉਂਕਿ ਅਸੀਂ ਮੀਟਿੰਗਾਂ ਕਰ ਚੁੱਕੇ ਹਾਂ, ਉਸ ਤੋਂ ਬਾਅਦ ਕਮੇਟੀਆਂ ਬਣ ਕੇ ਕਮੇਟੀਆਂ ਦੇ ਵਿੱਚ ਸ਼ੋਅ ਕਰ ਚੁੱਕੇ ਹਾਂ, ਸਪਸ਼ਟ ਕਰਤਾ ਕਿ ਕਿਲੋਮੀਟਰ ਸਕੀਮ ਬੱਸਾਂ ਜਿਹੜੀਆਂ ਉਹ ਘਾਟੇਵੰਦ ਸੌਦਾ ਨੇ, ਘਾਟੇ ਦੀਆਂ ਨੇ, ਕਿਉਂਕਿ 1 ਕਿਲੋਮੀਟਰ ਸਕੀਮ ਬੱਸ 5 ਬੱਸਾਂ ਦੇ ਪੈਸੇ ਲੈ ਜਾਏਗੀ, 5 ਸਾਲਾਂ ਬਾਅਦ ਉਹ ਬੱਸ ਵੀ ਪ੍ਰਾਈਵੇਟ ਆਪਰੇਟਰ ਆਪਣੀ ਲੈ ਜਾਏਗਾ।
ਹੂੰ
ਸੋ ਜਿੱਥੇ ਪੰਜਾਬ ਸਰਕਾਰ ਇਹ ਗੱਲਾਂ ਕਰਦੀ ਸੀ ਕਿ ਅਸੀਂ ਟਰਾਂਸਪੋਰਟ ਮਾਫੀਆ ਬੰਦ ਕਰਾਂਗੇ, ਅਸੀਂ ਪ੍ਰਾਈਵੇਟ ਨੂੰ ਨੱਥ ਪਾਵਾਂਗੇ, ਪ੍ਰਾਈਵੇਟ ਬੰਦ ਕਰਕੇ ਸਰਕਾਰੀ ਚਲਾਵਾਂਗੇ, ਉੱਥੇ ਸਰਕਾਰ ਕਿਤੇ ਨਾ ਕਿਤੇ ਪ੍ਰਾਈਵੇਟੇਸ਼ਨ ਵੱਲ ਨੂੰ ਵੱਧ ਰਹੀ ਆ, ਸਰਕਾਰ ਵਿਭਾਗਾਂ ਦਾ ਨਿੱਜੀਕਰਨ ਕਰਨ ਵਾਲੇ ਪਾਸੇ ਨੂੰ ਜਾ ਰਹੀ ਹੈ।
ਹੂੰ ਹੂੰ
ਸੋ ਵੱਡੇ ਪੱਧਰ ਤੇ ਪ੍ਰਾਈਵੇਟ ਆਪਰੇਟਰਾਂ ਦੀਆਂ ਬੱਸਾਂ ਸਰਕਾਰੀ ਪਰਮਿਟਾਂ ਤੇ ਚਲਾਉਣੀਆਂ ਤੇ ਉੱਥੋਂ ਫਿਰ ਵੱਡੇ ਪੱਧਰ ਤੇ ਮੁਨਾਫਾ ਖੱਟ ਕੇ 5-5 ਬੱਸਾਂ ਦਾ ਤੇ 5 ਸਾਲਾਂ ਬਾਅਦ ਬੱਸ ਵੀ ਲੈ ਜਾਣੀ, ਜਦਕਿ ਜੇ ਸਰਕਾਰੀ ਬੱਸ ਪੈਂਦੀ ਆ ਤਾਂ ਉਹ ਬੱਸ 15 ਸਾਲ ਤੱਕ ਸਾਡੇ ਵਿਭਾਗ 'ਚ ਰਹਿੰਦੀ ਹੈ ਤੇ ਪ੍ਰਾਈਵੇਟ ਬੱਸ ਹੈ ਜਿਹੜੀ ਉਹ 5 ਸਾਲਾਂ ਬਾਅਦ ਪ੍ਰਾਈਵੇਟ ਆਪਰੇਟਰ ਨੇ ਆਪਣੀ ਲੈ ਜਾਣੀ, ਪੈਸੇ ਵੀ ਡਬਲ ਲੈ ਜਾਣੇ।
ਰੇਸ਼ਮ ਜੀ, ਤੁਸੀਂ ਕਹਿ ਰਹੇ ਹੋ ਕਿ ਕਿਲੋਮੀਟਰ ਸਕੀਮ ਦੇ ਨਾਲ ਇਹ ਮਤਲਬ ਇੱਕ ਅਜਿਹੀ ਸਕੀਮ ਹੈ ਜਿਹੜੀ ਮੁਲਾਜ਼ਮ ਵਿਰੋਧੀ ਹੈ, ਸਰਕਾਰ ਦੇ ਇਸ ਵਿਭਾਗ ਨੂੰ ਘਾਟਾ ਪਏਗਾ, ਪਰ ਜੇਕਰ ਤੁਸੀਂ ਇਹ ਗੱਲ ਕਰ ਰਹੇ ਹੋ, ਸਰਕਾਰ ਵੀ ਤਾਂ ਕੋਈ ਸਮੀਖਿਆ ਕਰਕੇ ਸਕੀਮ ਨੂੰ ਮੈਦਾਨ ਦੇ ਵਿੱਚ ਲਿਆਉਂਦੀ ਹੈ ਕੋਈ?
ਹਾਂਜੀ, ਬਿਲਕੁਲ ਜੀ, ਸਮੀਖਿਆ ਹੋ ਚੁੱਕੀ ਹੈ। ਸਮੀਖਿਆ ਕਰਕੇ ਵੀ ਅਸੀਂ ਸਪਸ਼ਟ ਕਰਤਾ ਕਿ ਘਾਟੇਵੰਦ ਸੌਦਾ।
ਹੂੰ
ਸਰਕਾਰ ਇੱਕੋ ਇੱਕ ਤਰਕ ਦੇ ਰਹੀ ਹੈ ਕਿ ਸਾਡੇ ਕੋਲ ਪੈਸੇ ਨਹੀਂ, ਜਦਕਿ ਸਾਡੇ ਖੁਦ ਦੇ ਪੈਸੇ 1200 ਕਰੋੜ ਰੁਪਇਆ PRTC ਤੇ ਪਨਬੱਸ ਦਾ ਫ੍ਰੀ ਸਫ਼ਰ ਸਹੂਲਤਾਂ ਦਾ ਲੈਣ ਵਾਲਾ ਪਿਆ।
ਹੂੰ
ਤੇ ਵੱਡੀ ਗੱਲ ਇਹ ਹੈ ਕਿ ਜਿਹੜੀਆਂ ਸਰਕਾਰੀ ਬੱਸਾਂ ਪਾਉਣੀਆਂ ਹੁੰਦੀਆਂ, ਸਰਕਾਰੀ ਬੱਸਾਂ ਲੋਨ ਤੇ ਲੈ ਕੇ ਬੈਂਕਾਂ ਤੋਂ ਪਾਈਆਂ ਜਾਂਦੀਆਂ, ਨਾ ਕਿ ਪੈਸਿਆਂ ਨਾਲ ਪਾਈਆਂ ਜਾਂਦੀਆਂ।
ਹੂੰ ਹੂੰ
ਸੋ ਇੱਥੋਂ ਸਪਸ਼ਟ ਨੀਤੀ ਸਾਫ਼ ਹੁੰਦੀ ਹੈ ਸਰਕਾਰ ਦੀ ਤੇ ਅਧਿਕਾਰੀਆਂ ਦੀ ਕਿ ਉਹ ਪ੍ਰਾਈਵੇਟ ਅਦਾਰਿਆਂ ਦੀਆਂ, ਪ੍ਰਾਈਵੇਟ ਘਰਾਣਿਆਂ ਦੀਆਂ ਬੱਸਾਂ ਪਾ ਕੇ ਉਹਨਾਂ ਤੋਂ ਮੋਟੀ ਕਮਿਸ਼ਨ ਜਾਂ ਕਹਿ ਸਕਦੇ ਕਿ ਆਪਣੇ ਚਹੇਤਿਆਂ ਦੀਆਂ ਬੱਸਾਂ ਪਾ ਕੇ ਇੱਥੋਂ ਪੈਸਾ ਜਿਹੜਾ ਵਾ ਉਹ ਸਰਕਾਰੀ ਖਜ਼ਾਨੇ ਚੋਂ ਚੂਨਾ ਲਾਉਣ ਵਾਲੇ ਪਾਸੇ ਨੂੰ ਚੱਲੇ ਹੋਏ ਨੇ। ਸੋ ਅਸੀਂ ਚਾਹੁੰਦੇ ਹਾਂ ਕਿ ਜਿਹੜੀ ਵਿਭਾਗਾਂ ਨੂੰ ਖਤਮ ਕਰਨ ਵਾਲੀ ਤੇ ਵਿਭਾਗਾਂ ਨੂੰ ਨੁਕਸਾਨ ਪਹੁੰਚਾਉਣ ਵਾਲੀਆਂ ਨੀਤੀਆਂ ਨੇ ਇਹ ਬੰਦ ਹੋਣੀਆਂ ਚਾਹੀਦੀਆਂ।
ਜੀ
ਸਰਕਾਰੀ ਬੱਸਾਂ ਪੈਣ, ਮੁਲਾਜ਼ਮ ਜਿਹੜੇ ਨੇ ਉਹ ਪੱਕੇ ਹੋਣ ਤੇ ਨੌਜਵਾਨਾਂ ਨੂੰ ਰੁਜ਼ਗਾਰ ਮਿਲੇ, ਕਿਉਂਕਿ ਜੇ ਸਰਕਾਰੀ ਬੱਸਾਂ ਪੈਣਗੀਆਂ ਤਾਂ ਉਹਨਾਂ ਬੱਸਾਂ ਤੇ ਡਰਾਈਵਰ ਕੰਡਕਟਰ ਜਾਂ ਫਿਰ ਵਰਕਸ਼ਾਪ ਜਾਂ ਕਲਰਕਾਂ ਦੀਆਂ ਪੋਸਟਾਂ ਤੇ ਡਰਾਈਵਰ ਕੰਡਕਟਰ ਜਾਂ ਹੋਰ ਸੀਟਾਂ ਦੇ ਉੱਤੇ ਵੱਖ-ਵੱਖ ਤੇ ਨੌਜਵਾਨਾਂ ਨੂੰ ਰੁਜ਼ਗਾਰ ਮਿਲੇਗਾ। ਪਰ ਜੇ ਪ੍ਰਾਈਵੇਟ ਬੱਸਾਂ ਪੈਂਦੀਆਂ ਤਾਂ ਪ੍ਰਾਈਵੇਟ ਬੱਸ ਦਾ ਮਾਲਕ ਆਪਣੇ ਇੱਕੋ ਘਰ ਦੇ ਵਿੱਚ ਹੀ ਸਾਰਾ ਪ੍ਰੋਫਿਟ ਜਿਹੜਾ ਲੈ ਜਾਏਗਾ ਤੇ ਉਲਟਾ ਵਿਭਾਗ ਨੂੰ ਵੀ ਨੁਕਸਾਨ ਹੋਏਗਾ।
ਹੂੰ ਇੱਕ ਛੋਟਾ ਜਿਹਾ ਕਮੈਂਟ ਰੇਸ਼ਮ ਜੀ, ਜੇਕਰ ਅੱਜ ਕਿਲੋਮੀਟਰ ਸਕੀਮ ਲਾਂਚ ਹੋ ਜਾਂਦੀ ਹੈ, ਨਵੀਆਂ ਬੱਸਾਂ ਦਾ ਟੈਂਡਰ ਅੱਜ ਖੁੱਲ ਜਾਂਦਾ ਹੈ, ਫਿਰ ਅਗਲੀ ਰਣਨੀਤੀ ਕੀ ਰਹਿਣ ਵਾਲੀ ਹੈ ਸੰਖੇਪ ਦੇ ਵਿੱਚ?
ਸਾਡੀ ਅਗਲੀ ਰਣਨੀਤੀ ਕਲੀਅਰ ਹੈ ਜੀ। ਅਸੀਂ 12 ਵਜੇ ਤੋਂ ਬਾਅਦ ਤਾਂ ਕਰਾਂਗੇ, 2 ਘੰਟੇ ਵਾਸਤੇ ਪਹਿਲਾਂ ਚੱਕਾ ਜਾਮ ਕਰਾਂਗੇ। ਪੰਜਾਬ ਦੇ ਜਿਹੜੇ 5 ਪੁਆਇੰਟ ਅਸੀਂ ਚੁਣੇ ਆ, 5 ਪੁਆਇੰਟਾਂ ਤੇ ਜਾਮ ਲਾਵਾਂਗੇ, ਧਰਨਾ ਪ੍ਰਦਰਸ਼ਨ ਕਰਾਂਗੇ।
ਠੀਕ ਹੈ
ਜੇਕਰ ਫਿਰ ਵੀ 2 ਵਜੇ ਤੱਕ ਵੇਟ ਕਰਾਂਗੇ, ਜੇ 2 ਵਜੇ ਤੱਕ ਸਰਕਾਰ ਕੋਈ ਅਗਲਾ ਸਾਨੂੰ ਪੱਤਰ ਜਾਰੀ ਨਹੀਂ ਕਰਦੀ ਹੈ ਟੈਂਡਰ ਰੱਦ ਕਰਨ ਦਾ, ਫਿਰ 2 ਵਜੇ ਤੋਂ ਬਾਅਦ ਜਿਹੜਾ ਵਾ ਮੁਕੰਮਲ ਰੂਪ ਦੇ ਵਿੱਚ ਚੱਕਾ ਜਾਮ ਹੋਏਗਾ ਤੇ ਕੱਲ੍ਹ ਨੂੰ ਮੁੱਖ ਮੰਤਰੀ ਦੀ ਰਿਹਾਇਸ਼ ਵੱਲ ਨੂੰ, ਚੰਡੀਗੜ੍ਹ ਵੱਲ ਨੂੰ ਕੂਚ ਕੀਤਾ ਜਾਏਗਾ।
ਜੀ, ਠੀਕ ਹੈ
ਪੂਰੇ ਪੰਜਾਬ ਦੇ ਜਿੰਨੇ ਮੁਲਾਜ਼ਮ ਨੇ ਸਾਰੇ ਚੰਡੀਗੜ੍ਹ ਵੱਲ ਨੂੰ ਆਉਣਗੇ।
ਜੀ। ਰੇਸ਼ਮ ਜੀ, ਬਹੁਤ ਬਹੁਤ ਧੰਨਵਾਦ ਸਾਡੇ ਨਾਲ ਜੁੜਨ ਦੇ ਲਈ, ਵਿਚਾਰ ਰੱਖਣ ਦੇ ਲਈ। ਮਨਜੋਤ, ਤੁਹਾਡਾ ਵੀ ਬਹੁਤ ਬਹੁਤ ਧੰਨਵਾਦ ਜਾਣਕਾਰੀ ਸਾਂਝੀ ਕਰਨ ਦੇ ਲਈ। ਤਾਂ ਫਿਲਹਾਲ ਕਿਲੋਮੀਟਰ ਸਕੀਮ ਦਾ ਜਿਹੜਾ ਵਿਰੋਧ ਹੈ ਉਹ ਮੁਲਾਜ਼ਮਾਂ ਦੇ ਵੱਲੋਂ ਕੀਤਾ ਜਾ ਰਿਹਾ ਹੈ ਤੇ ਸਰਕਾਰ ਨੂੰ ਵੀ ਚੇਤਾਵਨੀ ਇੱਥੇ ਦਿੱਤੀ ਜਾ ਰਹੀ।